ਕਰ ਰਹੀਆਂ ਨੇ। ਜਿਹੜੀ ਇਹ ਮਿਨੀਮਮ ਵੇਜ ਰਿਵਾਈਜ਼ ਹੋਣੀ ਤੀ, ਇਹ 22 ਦੇ ਵਿੱਚ ਹੋਣੀ ਤੀ, ਜਿਹੜੀ ਅੱਜ 24 ਚੱਲ ਰਹੀ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਪੰਜਾਬ ਮਿਨੀਮਮ ਵੇਜ ਦਾ ਘੱਟੋ ਘੱਟ ਉਜਰਤਾਂ ਦਾ ਨੋਟੀਫਿਕੇਸ਼ਨ ਤੁਰੰਤ ਜਾਰੀ ਕੀਤਾ ਜਾਵੇ, ਨਹੀਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਸੰਘਰਸ਼ ਉਲੀਕ ਕੇ, ਮਜ਼ਦੂਰਾਂ ਨੂੰ ਲਾਮਬੰਦ ਕਰਕੇ ਅਸੀਂ ਚੰਡੀਗੜ੍ਹ ਨੂੰ ਲਾਲੋ ਲਾਲ ਕਰ ਦਿਆਂਗੇ, ਜੇ ਨਾ 5-4 ਦਿਨ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਸਰਕਾਰ ਨੇ। ਇਹਨੂੰ ਰਿਵਾਈਜ਼ ਹੋਣਾ ਚਾਹੀਦਾ। ਜਿਹੜੀ ਮਜ਼ਦੂਰ ਦੀ ਦਿਹਾੜੀ ਆ, ਇਹ ਘੱਟੋ ਘੱਟ 700 ਹੋਣੀ ਚਾਹੀਦੀ ਆ। 700 ਤੋਂ ਜੇ ਮਜ਼ਦੂਰ ਤਨਖਾਹਦਾਰ ਵਰਕਰ ਆ ਤਾਂ 26,000 ਤਨਖਾਹ ਹੋਣੀ ਚਾਹੀਦੀ ਆ, ਤਾਂ ਕਿ ਆਪਣਾ ਬੱਚਿਆਂ ਦਾ ਪੇਟ ਪਾਲ ਸਕਦਾ। ਜੇ ਅੱਜ ਅਸੀਂ ਦੇਖਿਆ ਜਾਵੇ, ਜੇ 500 ਰੁਪਈਆ ਦਿਹਾੜੀ ਆ, 500 ਦਿਹਾੜੀ ਦੇ ਵਿੱਚੋਂ ਜੇ ਉਹਦੇ ਦੋ ਬੱਚੇ ਨੇ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦਾ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦਾ, ਆਪਣੇ ਬੱਚਿਆਂ ਨੂੰ ਖਵਾ ਨਹੀਂ ਸਕਦਾ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ। ਅੱਜ ਮਜ਼ਦੂਰ ਦੀ ਹਾਲਤ ਇੰਨੀ ਮਾੜੀ ਆ ਤੇ ਅਸੀਂ ਕੁਛ ਕਹਿ ਨਹੀਂ ਸਕਦੇ ਵੀ ਅੱਜ ਜਿਹੜਾ ਮਜ਼ਦੂਰ ਆ ਸੜਕਾਂ ਦੇ ਉੱਪਰ ਤੜਕੇ ਆਪਣਾ ਟਿਫਨ ਬੰਨ੍ਹ ਕੇ, ਟਿਫਨ ਦੇ ਵਿੱਚ ਰੋਟੀ ਬੰਨ੍ਹ ਕੇ ਸੜਕਾਂ ਤੇ ਵਿਕਣ ਨੂੰ ਤਿਆਰ ਹੋ ਜਾਂਦਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ।
ਜਿਵੇਂ ਸਰ ਆਪਦੀ ਆ 20% ਸਾਹੂਕਾਰ ਲੋਕ ਨੇ ਆਪਦੇ ਪੰਜਾਬ ਦੇ ਵਿੱਚ ਜੀ, ਤੇ ਮੇਰੀ ਬੇਨਤੀ ਹੈ ਸਰ ਵੀ ਉਹਨਾਂ ਨੂੰ 80% ਲੋਕਾਂ ਤੇ ਰਾਜ ਕਰਦੇ ਨੇ, ਉਹਨਾਂ ਦਾ ਕੀ ਕਾਰਨ ਹੈ ਜੀ?
ਇਹ ਜਿਹੜਾ ਅੱਜ 80% ਰਾਜ ਕਰਦੇ ਨੇ, ਇਸ ਤਕਰੀਬਨ ਜੇ ਰਾਜ ਕਰਦੇ ਨੇ ਤਾਂ ਮਜ਼ਦੂਰਾਂ ਦੀ ਲੁੱਟ ਕਰਕੇ ਕਰ ਰਹੇ ਨੇ। ਮਜ਼ਦੂਰਾਂ ਦੀ ਅੰਨ੍ਹੇਵਾਹ ਲੁੱਟ ਹੋ ਰਹੀ ਆ, ਹਰ ਵਰਗ ਦੀ ਲੁੱਟ ਹੋ ਰਹੀ ਆ। ਜੇ ਕੋਈ ਚਾਹੇ ਕੱਚਾ ਮੁਲਾਜ਼ਮ ਆ, ਚਾਹੇ ਕੋਈ ਸਕੀਮ ਵਰਕਰ ਮੁਲਾਜ਼ਮ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਮੰਡੀਆਂ ਦਾ ਮਜ਼ਦੂਰ ਆ, ਚਾਹੇ ਕੋਈ ਖੇਤ ਮਜ਼ਦੂਰ ਆ, ਚਾਹੇ ਕੋਈ ਇੰਡਸਟਰੀ ਮਜ਼ਦੂਰ ਆ, ਚਾਹੇ ਕੋਈ ਭੱਠਾ ਮਜ਼ਦੂਰ ਆ, ਹਰ ਮਜ਼ਦੂਰ ਦੀ ਅੰਨ੍ਹੇਵਾਹ ਲੁੱਟ ਛੋਟੀ ਸਰਮਾਏਦਾਰੀ ਤੋਂ ਲੈ ਕੇ ਉੱਪਰਲੀ ਸਰਮਾਏਦਾਰੀ ਕਰ ਕਰ ਰਹੀ ਆ। ਅਸੀਂ ਅੱਜ ਪੰਜਾਬ ਆਪਣੇ ਮੀਡੀਆ ਰਾਹੀਂ ਅਸੀਂ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੀਜੇਪੀ ਨੂੰ ਹਰਾਉਣ ਦੀ ਖਾਤਰ ਜਿੱਥੇ ਤੱਕ ਸਾਨੂੰ ਜਿਹੜੀ ਜੰਗ ਲੜਨੀ ਪਈ, ਅਸੀਂ ਉਹ ਲੜਾਂਗੇ, ਬੀਜੇਪੀ ਨੂੰ ਹਰਾਵਾਂਗੇ। ਤੇ ਅਸੀਂ ਇਹ ਗੱਲ ਕਹਿੰਦੇ ਆ, ਜਿਹੜੀ ਮਜ਼ਦੂਰ ਜਮਾਤ ਦੇ 1947 ਦੇ ਵਿੱਚ 44 ਕਾਨੂੰਨ ਬਣੇ ਤੀ, ਇਸੇ ਮੋਦੀ ਸਰਕਾਰ ਨੇ ਇਹਨਾਂ ਨੂੰ 44 ਕਾਨੂੰਨਾਂ ਨੂੰ ਤੋੜ ਕੇ ਸਿਰਫ ਚਾਰ ਕੋਡ ਬਣਾ ਦਿੱਤੇ ਨੇ। ਅਸੀਂ ਇਹ ਕੋਡ ਲਾਗੂ ਨਹੀਂ ਹੋਣ ਦਿਆਂਗੇ। ਜਿੱਥੇ ਤੱਕ ਅਸੀਂ ਸੰਘਰਸ਼ ਆ, ਅਸੀਂ ਲੜ ਕੇ ਰਹਾਂਗੇ।
ਹਾਂਜੀ ਮੈਮ, ਕੋਈ ਕਹਿਣਾ ਚਾਹੋਗੇ ਅੱਜ ਦੇ ਦਿਨ ਜੀ?
ਅੱਜ ਅਸੀਂ ਜਿਹੜਾ ਇਹ ਸਾਡਾ ਲਾਲ ਝੰਡਾ ਹੈ, ਉਹਦੇ ਬਾਰੇ ਤੇ ਸਾਡੇ ਸਾਥੀਆਂ ਨੇ ਦੱਸ ਦਿੱਤਾ ਹੀ ਹੈ, ਕਿਉਂਕਿ ਚਾਹੇ ਉਹ ਪੰਜਾਬ ਦੀ ਸਰਕਾਰ ਆ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਕਿਉਂਕਿ ਸਰਕਾਰਾਂ ਇਹ ਸਰਮਾਏਦਾਰਾਂ ਦੀ ਸਰਕਾਰਾਂ, ਸਾਡੇ ਗਰੀਬ ਜਨਤਾ ਦੀਆਂ ਸਰਕਾਰਾਂ ਨਹੀਂ ਹੈਗੀਆਂ। ਜਿਹੜੀਆਂ ਕਿ 80% ਹੈ ਸਾਡੀ ਗਰੀਬ ਜਨਤਾ ਹੈ, ਜਿਹਦੇ ਬਲਬੂਤੇ ਦੇ ਉੱਤੇ ਕੁਰਸੀਆਂ ਤੇ ਬੈਠਦੇ ਨੇ। ਸਾਡੇ ਗਰੀਬ ਆ ਜਿਹੜੇ, ਉਹ ਵੋਟਾਂ ਪਾ ਕੇ ਇਹਨਾਂ ਨੂੰ ਲੈ ਕੇ ਆਉਂਦੇ ਨੇ, ਕਿਉਂਕਿ ਜਦ ਇਹਨਾਂ ਨੇ ਆਪਣੇ ਭੱਤੇ ਵਧਾਉਣੇ ਹੁੰਦੇ ਨੇ ਤੇ ਸਾਰੀਆਂ ਸਰਕਾਰਾਂ ਇੱਕ ਹੋ ਜਾਂਦੀਆਂ। ਜੇਕਰ ਇੱਕ ਮਜ਼ਦੂਰ ਹੈ, ਮਹਿੰਗਾਈ ਅੱਜ ਸਿਖਰਾਂ ਤੇ ਚੜੀ ਪਈ ਹੈ, ਸਾਡਾ ਗਰੀਬ ਧੁੱਪੇ, ਚਾਹੇ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਉਹਨੂੰ ਆਪਣੇ ਢਿੱਡ ਦੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਕਿਵੇਂ ਪਾਲਣਾ? ਇੱਕ ਦਿਹਾੜੀ 500 ਰੁਪਈਆ ਜਿਹੜੀ ਦਿਹਾੜੀ ਹੈ, ਮੈਂ ਚਾਹੇ ਕਹਿਣੀ ਹੈ, ਇੱਕ ਜਿਹੜਾ ਮਜ਼ਦੂਰ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ MLA ਹੈ, ਚਾਹੇ ਹਲਕੇ ਦਾ ਸਰਪੰਚ ਹੈ, ਉਹ ਇੱਕ ਬੋਰੀ ਚੱਕ ਕੇ ਦਿਖਾ ਦੇਵੇ ਉਹ ਜਿਹੜਾ ਬੰਦਾ, ਤੇ ਉਸ ਨੂੰ ਅਸੀਂ 500 ਨਹੀਂ, ਅਸੀਂ 1000 ਰੁਪਈਆ ਦਿਹਾੜੀ ਦੇਣ ਨੂੰ ਤਿਆਰ ਹੈ। ਉਹ ਸਾਡੇ ਮਜ਼ਦੂਰ ਲੋਕ ਜਿਹੜੇ ਆਪਣੇ ਖੂਨ ਪਸੀਨੇ ਨਾਲ ਉਹ ਕਰਕੇ ਪਿਘਲਾ ਕੇ ਇਹਨਾਂ ਲੋਕਾਂ ਨੂੰ, ਸਰਮਾਏਦਾਰਾਂ ਨੂੰ ਏਸੀਆਂ 'ਚ ਬੈਠ ਕੇ ਉਹਨਾਂ ਨੂੰ ਵੱਡੇ ਵੱਡੇ ਮੁਨਾਫੇ ਕਰਕੇ ਦਿੰਦੇ ਨੇ, ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਜਿਹੜੀ ਆ ਕਮ ਸੇ ਕਮ ਉਸ ਮਜ਼ਦੂਰ ਦੀ ਦਿਹਾੜੀ ਆ 2000 ਰੁਪਈਆ ਹੋਣੀ ਚਾਹੀਦੀ ਹੈ, ਉਹਨਾਂ ਦੀ ਮਹੀਨੇ ਦੀ 26,000 ਰੁਪਈਆ ਹੋਣਾ ਚਾਹੀਦਾ ਤਾਂ ਕਿ ਉਹ ਆਪਣੇ ਬੱਚੇ ਪਾਲ ਸਕਣ। ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਨੇ ਉਹ ਬਹੁਤ ਵੱਡੇ ਵਾਅਦੇ ਲਾਉਂਦੀਆਂ ਨੇ। ਇੱਕ ਜਿਹੜੀ ਕਣਕ ਹੈ, ਅਸੀਂ ਚਾਹੁੰਦੇ ਹਾਂ ਵੀ ਸਾਡੇ ਮਜ਼ਦੂਰਾਂ ਦੇ ਬੱਚੇ ਫ੍ਰੀ ਪੜ੍ਹਨੇ ਚਾਹੀਦੇ ਆ, ਸਾਡੇ ਮਜ਼ਦੂਰਾਂ ਦੀ ਜਿਹੜੀ ਹੈ ਉਹਨਾਂ ਦਾ ਇਲਾਜ ਫ੍ਰੀ ਹੋਣਾ ਚਾਹੀਦਾ। ਜਿਹੜਾ ਰਾਸ਼ਨ ਦਾ ਲਾਰਾ ਲਾ ਕੇ 1 ਕਿਲੋ ਜਿਹੜੀ ਕਣਕ ਦੇ ਦੇ ਨੇ, ਆਟਾ ਜਿਹੜਾ ਸਰਕਾਰ ਹੈ ਇਹ ਜਿਹੜਾ ਟੈਰ ਟੈਰ ਕਰਦਾ ਰਹਿੰਦਾ ਹੈ, ਸਾਡੇ ਲੋਕਾਂ ਨੂੰ ਇਹ ਆਸ ਸੀ ਸ਼ਾਇਦ ਜਿਹੜੀ ਹੈ ਜਿਹੜਾ ਇਹ ਝਾੜੂ ਹੈ, ਸ਼ਾਇਦ ਇਹ ਝਾੜੂ ਸਾਡਾ ਹੀ, ਝਾੜੂ ਸਾਡਾ ਨਹੀਂ ਹੈ। ਅਸੀਂ ਆਪਣੇ ਝਾੜੂ ਦੇ ਉੱਤੇ ਸਰਮਾਏਦਾਰਾਂ ਨੂੰ ਬਿਠਾਤਾ। ਅੱਜ ਸਾਡੇ ਮਾਨ ਸਾਹਿਬ ਨੂੰ ਜਿਹੜਾ ਕਿ ਬਹੁਤ ਬੋਲਦਾ ਸੀ, ਇੰਨੀਆਂ ਗੱਡੀਆਂ ਫਲਾਨਾ ਲੈ ਕੇ ਜਾਂਦਾ, ਅੱਜ ਦੇਖ ਲਓ, ਅੱਜ ਹਾਲਾਤ ਦੇਖ ਲਓ। ਅੱਜ ਮੁੱਖ ਮੰਤਰੀ ਵੀ ਜਹਾਜ਼ਾਂ ਤੇ ਚੜਿਆ ਫਿਰਦਾ, ਜਿਹੜਾ ਕਹਿੰਦਾ ਸੀ ਮੈਂ ਸਾਈਕਲ ਤੇ ਜਾਊਂਗਾ, ਮੈਂ ਬੱਸਾਂ 'ਚ ਬੈਠ ਕੇ ਜਾਊਂਗਾ। ਅੱਜ ਮਜ਼ਦੂਰ ਜੇ ਉਹਦੇ ਨਾਲ ਗੱਲ ਕਰਨੀ ਚਾਹੁੰਦੇ ਨੇ, ਅੱਜ ਸਾਡੇ ਮਜ਼ਦੂਰਾਂ ਤੇ ਉਹਨਾਂ ਨੂੰ ਬੋ ਆਉਂਦੀ ਹੈ, ਸਾਡੇ ਮਜ਼ਦੂਰਾਂ ਨੂੰ ਕੋਲ ਖੜਨ ਦੀ ਤਿਆਰੀ ਨਹੀਂ। ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹਨੀ ਹੈ, ਉਸ ਟਾਈਮ ਲੋਕ ਕਾਂਗਰਸ ਤੇ ਅਕਾਲੀਆਂ ਤੋਂ ਦੁਖੀ ਸੀਗੇ, ਸ਼ਾਇਦ ਜਿਹੜੀ ਇਹ ਸਾਡਾ ਝਾੜੂ ਆ ਗਿਆ ਤੇ ਸਾਡੇ ਹੱਕਾਂ ਵਾਸਤੇ ਸੋਚੂਗਾ, ਪਰ ਇਹਨੇ ਸਾਡੇ ਹੱਕਾਂ ਵਾਸਤੇ ਬਿਲਕੁਲ ਨਹੀਂ ਸੋਚਿਆ। ਇਹ ਅਜੇ ਵੀ ਸਰਮਾਏਦਾਰਾਂ ਦਾ, ਕਿਉਂਕਿ ਵੋਟਾਂ ਸਾਡੀਆਂ ਗਰੀਬ ਜਨਤਾ ਦੀ ਜਿਹੜੀ ਵੋਟ ਹੈ, ਉਹਨਾਂ ਦੇ ਜਿਹੜੇ ਬੱਚੇ ਆ 5-5 6-6 ਆ, ਅਮੀਰਾਂ ਦਾ ਤਾਂ ਇੱਕ ਹੀ ਬੱਚਾ ਇੱਕ ਵੋਟ ਪੈਂਦੀ ਹੈ। ਸਾਡੇ ਗਰੀਬਾਂ ਦੀਆਂ ਜਿਹੜੀਆਂ ਵੋਟਾਂ 10-10 ਇੱਕ ਇੱਕ ਘਰ ਦੇ ਵਿੱਚੋਂ ਪੈਂਦੀਆਂ ਨੇ। ਸਾਡੇ ਅਸੀਂ ਮਜ਼ਦੂਰ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਵੀ ਉਹਨਾਂ ਦਾ, ਚਾਹੇ ਭਾਜਪਾ ਦਾ, ਚਾਹੇ ਆਮ ਪਾਰਟੀ ਦਾ, ਚਾਹੇ ਕਾਂਗਰਸ ਦਾ, ਉਹਨਾਂ ਨੂੰ ਸਾਨੂੰ ਪੁੱਛਣਾ ਚਾਹੀਦਾ, ਸਾਡੇ ਵਾਸਤੇ ਦੱਸੋ ਤੁਸੀਂ ਕੀ ਕੀਤਾ। ਸਾਡੇ ਵਾਸਤੇ ਅਸੀਂ ਰੁਲਦੇ ਫਿਰਦੇ ਆ, ਸਾਡੇ ਬੱਚੇ ਰੁਲਦੇ ਫਿਰਦੇ ਆ, ਮਹਿੰਗਾਈ ਇੰਨੀ ਆ, ਫੀਸਾਂ ਦੁੱਗਣੀਆਂ ਕਰ ਦਿੱਤੀਆਂ, ਪ੍ਰਾਇਮਰੀ ਸਕੂਲਾਂ 'ਚ ਟੀਚਰ ਕੋਈ ਨਹੀਂ। ਸਾਡੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਵਾਸਤੇ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਸੀ 3 ਤੋਂ 6 ਸਾਲ ਦੇ, ਉਹ ਉਹਨਾਂ ਨੇ ਪ੍ਰਾਇਮਰੀ ਸਕੂਲਾਂ 'ਚ ਭੇਜਤਾ। ਪ੍ਰਾਇਮਰੀ ਸਕੂਲਾਂ ਦੇ ਵਿੱਚ ਹਾਲਾਤ ਇਹੋ ਜਿਹੇ ਨੇ, ਜਿਹੜੇ ਵੱਡੇ ਬੱਚੇ ਆ ਉਹਨਾਂ ਨੇ ਵੀ ਛੋਟੇ ਬੱਚਿਆਂ ਨਾਲ ਉਹਨਾਂ ਦੀ ਪੜ੍ਹਾਈ ਵੀ ਜਿਹੜੀ ਹੋ ਨਹੀਂ ਰਹੀ। ਇਸ ਕਰਕੇ ਅਸੀਂ ਆਉਣ ਵਾਲੀ ਸਰਕਾਰ ਨੂੰ ਹਰ ਇੱਕ ਜਿਹੜਾ ਵੀ ਕੋਈ ਸਾਡਾ ਐਮਪੀ ਆਊਗਾ ਤੇ ਉਸ ਨੂੰ ਪੁੱਛਣਾ ਚਾਹੁੰਦੇ ਆ, ਸਾਡੇ ਮਜ਼ਦੂਰਾਂ ਵਾਸਤੇ ਤੁਸੀਂ ਕੀ ਕੀਤਾ, ਸਾਡੀ ਆਂਗਣਵਾੜੀ ਵਾਸਤੇ ਕੀ ਕੀਤਾ, ਸਾਡੀ ਆਸ਼ਾ ਵਰਕਰ ਵਾਸਤੇ ਕੀ ਕੀਤਾ, ਸਾਡੀ ਮਿਡ ਡੇ ਮੀਲ। ਅਸੀਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਸ ਨੂੰ ਕਾਲੀਆਂ ਝੰਡੀਆਂ ਨਾਲ ਇਹਨਾਂ ਦਾ ਸਵਾਗਤ ਕਰਾਂਗੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਝੰਡਾ ਫੜੋ। ਸਤਿ ਸ਼੍ਰੀ ਅਕਾਲ ਜੀ।
ਸਰ, ਕੁਝ ਅੱਜ ਦੇ ਦਿਨ ਸੰਦੇਸ਼ ਦੇਣਾ ਚਾਹੂੰ?
ਅੱਜ ਦਾ ਦਿਨ ਕੁੱਲ ਸੰਸਾਰ ਪੱਧਰ ਤੇ ਮਨਾਇਆ ਜਾ ਰਿਹਾ ਹੈ, ਕਿਰਤੀਆਂ ਦਾ ਦਿਨ ਹੈ 1 ਮਈ ਦਾ, ਜੋ ਪੂਰੀ ਦੁਨੀਆ ਦੇ ਕਿਰਤੀਆਂ ਦਾ ਇੱਕ ਆਪਾਂ ਕਹਿ ਲਈਏ ਵੀ ਤਿਉਹਾਰ ਆ। ਅੱਜ ਦੇ ਦਿਨ ਜਿਵੇਂ ਕਾਮਰੇਡ ਜੀ ਨੇ ਇਤਿਹਾਸ ਦੱਸਿਆ, ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਹੇ ਮਾਰਕੀਟ ਦੇ ਵਿੱਚ ਜਿਹੜੇ ਉੱਥੇ ਦੇ ਸਰਮਾਏਦਾਰ ਸੀਗੇ, ਉਹਨਾਂ ਦੀ ਗੁੰਡੀ ਪੁਲਿਸ ਨੇ ਮਜ਼ਦੂਰਾਂ ਦੇ ਹੱਕ ਮੰਗਦੇ ਤੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਉਹਨਾਂ ਦਾ ਕਤਲੇਆਮ ਕੀਤਾ। ਉਸ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ, ਸਾਰੇ ਦੇਸ਼ਾਂ ਦੇ ਵਿੱਚ 1 ਮਈ ਨੂੰ ਮਜ਼ਦੂਰਾਂ ਦੇ ਤਿਉਹਾਰ ਦੇ ਤੌਰ ਤੇ ਮਨਾਇਆ ਜਾਂਦਾ। ਅਸੀਂ ਅੱਜ ਉਹਨਾਂ ਦੇ 1 ਮਈ ਦੇ ਸ਼ਹੀਦਾਂ ਨੂੰ, ਪਹਿਲੇ ਸੱਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ, ਜਿਨ੍ਹਾਂ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਅਮਰੀਕਾ ਦੀ ਸਰਕਾਰ ਵੱਲੋਂ। ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਸਾਡੇ ਮਜ਼ਦੂਰ ਸਾਥੀਆਂ ਨੂੰ ਸੁਨੇਹਾ ਦਿੰਦੇ ਹਾਂ ਸੰਘਰਸ਼ ਦਾ ਕਿ ਸੰਘਰਸ਼ ਦੇ ਰਾਹ ਫੜੋ, ਆਪਾਂ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਸਕੀਏ। ਮੈਂ ਸੁਖਚੈਨ ਸਿੰਘ, ਜਨਵਾਦੀ ਨੌਜਵਾਨ ਸਭਾ ਭਾਰਤ, ਕਨਵੀਨਰ ਪਟਿਆਲਾ ਤੇ ਫਤਿਹਗੜ੍ਹ ਸਾਹਿਬ, ਮੇਰੇ ਸਾਥੀਆਂ ਵੱਲੋਂ ਅਸੀਂ ਅੱਜ ਸਾਰੇ ਸਾਥੀਆਂ ਨੂੰ 1 ਮਾਰਚ ਦਾ ਇਹ ਮਈ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ ਅਤੇ ਸੰਘਰਸ਼ ਦੀ ਰਾਹ ਨੂੰ ਫੜਨ ਦੀ ਉਹਨਾਂ ਨੂੰ ਪ੍ਰੇਰਨਾ ਦਿੰਦੇ ਹਾਂ।
1 ਮਈ।
ਧੰਨਵਾਦ।
ਜਿਵੇਂ ਸਰ ਅੱਜ ਦੇ ਦਿਨ ਸੀਐਮ ਪੰਜਾਬ ਨੂੰ ਕੋਈ ਵਧੀਆ ਕੋਈ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੀਦੀ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਕੋਈ ਪੱਕੇ ਹੀ ਕਰ ਦਿੰਦੇ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਆਊਟਸੋਰਸ ਤੇ ਕੰਮ ਕਰਦੇ ਹਾਂ। ਜਿਹੜੇ ਸਾਡੇ ਵਿੱਚ 20-20 ਸਾਲ ਤੋਂ ਵੀ ਸਾਥੀ ਕੰਮ ਕਰ ਰਹੇ ਨੇ ਮਾਰਕਫੈੱਡ ਦੇ ਵਿੱਚ, ਆਊਟਸੋਰਸ ਤੇ ਨੇ ਤੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਅਸੀਂ ਸਾਰਾ ਸਾਲ ਦੇਸ਼ ਦਾ ਅਨਾਜ ਸਾਂਭਦੇ ਹਾਂ ਜਾਂ ਕੰਮ ਕਰਦੇ ਹਾਂ, ਪਰ ਪੰਜਾਬ ਸਰਕਾਰ ਦਾ ਇਸ ਬਾਰੇ ਕੋਈ ਉਹ ਨਹੀਂ ਗਾ, ਕਿਉਂਕਿ ਮਜ਼ਦੂਰਾਂ ਨਾਲ ਉਹਨਾਂ ਨੂੰ ਕੋਈ ਲਗਾਵ ਨਹੀਂ ਹੈਗਾ। ਮਜ਼ਦੂਰ ਦਾ ਲਗਾਤਾਰ ਲੁੱਟ ਹੋ ਰਹੀ ਆ, ਹਰੇਕ ਸਰਕਾਰ ਵੱਲੋਂ ਅੰਨ੍ਹੇਵਾਹ ਲੁੱਟ ਹੋ ਰਹੀ ਆ। ਉਹਨਾਂ ਦੇ ਜਿਹੜੇ ਹੱਕ ਨੇ ਉਹਨਾਂ ਦੇ ਵਿੱਚ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਮਨਰੇਗਾ ਦੀ ਦਿਹਾੜੀ ਨਹੀਂ ਵਧਾਈ ਜਾ ਰਹੀ, ਮਨਰੇਗਾ ਦੇ ਦਿਨ ਨਹੀਂ ਵਧਾਏ ਜਾ ਰਹੇ, ਮਨਰੇਗਾ ਦਾ ਜਿਹੜਾ ਭੱਤਾ ਆਉਂਦਾ ਏ, ਬੇਰੁਜ਼ਗਾਰੀ ਭੱਤਾ, ਉਹ ਨਹੀਂ ਦਿੱਤਾ ਜਾ ਰਿਹਾ। ਮਜ਼ਦੂਰ ਪਿਸ ਰਿਹਾ ਦਿਨ ਬਾਈ ਦਿਨ, ਉਹ ਰੋਟੀ ਖਾਣ ਤੋਂ ਵੀ ਮੁਹਤਾਜ ਹੋ ਰਿਹਾ।
ਸਰ, ਇੱਕ ਨੌਜਵਾਨਾਂ ਨੂੰ ਸੰਦੇਸ਼ ਦਓਗੇ ਵੀ ਜਿਵੇਂ ਇਹਨਾਂ ਦੀਆਂ ਰੈਲੀਆਂ ਨੇ ਅਕਾਲੀ ਦਲ, ਕਾਂਗਰਸ ਜਾਂ ਰਾਜਨੀਤਿਕ ਪਾਰਟੀਆਂ ਦੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਜੀ।
ਬਿਲਕੁਲ ਜੀ, ਇਹਨਾਂ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ। ਕਿਰਤੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਪਾਰਟੀ ਕਿਹੜੀ ਆ, ਸਾਡੇ ਲਈ ਲੜਨ ਵਾਲੇ ਲੋਕ ਕਿਹੜੇ ਨੇ। ਇਹ ਬਿਲਕੁਲ ਨਹੀਂ ਹੈਗੇ ਕਦੇ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਜਿਹੜੀਆਂ ਬਾਕੀ ਪਾਰਟੀਆਂ ਨੇ ਬਣੀਆਂ ਹੋਈਆਂ ਨੇ, ਪਰ ਸਾਡਾ ਇੱਕ ਸਾਂਝਾ ਸਾਂਝਾ ਫਰੰਟ ਆ ਕੁੱਲ ਦੁਨੀਆ ਦਾ। ਅਸੀਂ ਇੱਕ ਹੋਕਾ ਦਿੰਦੇ ਹਾਂ ਵੀ ਕੁੱਲ ਦੁਨੀਆ ਦੇ ਮਜ਼ਦੂਰੋ ਇੱਕ ਹੋ ਜਾਓ, ਕਿਉਂਕਿ ਮਜ਼ਦੂਰ ਦੇ ਹੱਕ ਸਾਂਝੇ ਨੇ, ਚਾਹੇ ਉਹ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਈਸਾਈ ਆ, ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤ ਦਾ ਹੈ, ਪਰ ਉਹਦੀਆਂ ਲੋੜਾਂ ਇਕੱਠੀਆਂ ਨੇ, ਲੋੜਾਂ ਸਾਂਝੀਆਂ ਨੇ, ਉਹਨਾਂ ਦੇ ਹੱਕ ਸਾਂਝੇ ਨੇ। ਇਸ ਕਰਕੇ ਉਹਨਾਂ ਨੂੰ ਸੁਨੇਹਾ ਦਿੰਦੇ ਹਾਂ। ਤੇ ਬਾਕੀ ਪਾਰਟੀਆਂ ਦਾ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੂੰ 70-75 ਸਾਲ ਤੋਂ ਅਸੀਂ ਦੇਖ ਲਿਆ ਲਗਾਤਾਰ ਲੁੱਟ ਕਰਦਿਆਂ ਨੂੰ। ਸੋ ਇਹਨਾਂ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ।
ਜਿਵੇਂ ਸਰ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ ਜੀ, ਉਹ ਅੱਜ ਤੱਕ ਇਹਨਾਂ ਤੋਂ ਲਾਗੂ ਨਹੀਂ ਹੋਇਆ, 75 77 ਸਾਲ ਹੋ ਗਏ।
ਬਿਲਕੁਲ, ਕਿਉਂਕਿ ਇਹ ਚੋਰ ਨੇ, ਕਿਉਂਕਿ ਇਹ ਮਜ਼ਦੂਰਾਂ ਦਾ ਇਹਨਾਂ ਨੂੰ ਕੋਈ ਲਗਾਅ ਨਹੀਂ ਹੈਗਾ। ਜੇ ਸਾਧਾਂ ਦੀ ਸਰਕਾਰ ਹੋਊ ਤਾਂ ਉਹ ਸਾਧਾਂ ਲਈ ਕਰੂਗੀ, ਜੇ ਚੋਰਾਂ ਦੀ ਸਰਕਾਰ ਹੋਊ ਉਹ ਚੋਰਾਂ ਲਈ ਕਰੀ ਹੋਊਗੀ। ਜਿੰਨਾ ਚਿਰ ਮਜ਼ਦੂਰ ਕਿਰਤੀਆਂ ਦੀ ਸਰਕਾਰ ਨਹੀਂ ਆਉਂਦੀ, ਹੱਥ ਦੇ ਵਿੱਚ ਤਾਕਤ ਸੱਤਾ ਨਹੀਂ ਆਉਂਦੀ, ਓਨਾ ਚਿਰ ਕੋਈ ਸੁਧਾਰ ਨਹੀਂ ਹੋ ਸਕਦਾ।
ਲਾਲ ਸਲਾਮ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਕਾਂਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। CITU ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਬਚਾਓ, ਮੋਦੀ ਭਜਾਓ, ਦੇਸ਼ ਬਚਾਓ, ਮੋਦੀ ਭਜਾਓ। CITU ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। 1 ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। CITU ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।